2 ਸਾਲ ਜਾਂ 1.5 ਸਾਲ ਪਹਿਲਾਂ ਉਹਨੂੰ ਕੰਮ ਤੇ ਲਵਾਇਆ ਸੀ ਕਚਹਿਰੀਆਂ 'ਚ। ਉੱਥੇ ਉਹ ਹਰਾਮਖੋਰੀ ਕਰਦਾ ਸੀ, ਹੇਰਾਫੇਰੀ ਕਰਦਾ ਸੀ। ਉੱਥੇ ਮਾਲਕ ਨੇ ਉਹਨੂੰ ਹਟਾਤਾ। ਉਸ ਵਿੱਚ ਖੁੰਦਕ ਚ ਉਹਨੇ ਮੈਨੂੰ ਇਕੱਲੇ ਦੇਖ ਕੇ ਲੜਾਈ ਕੀਤੀ ਮੇਰੇ ਨਾਲ। ਅਫਸਰ ਨੇ ਸਾਨੂੰ ਤਿੰਨ ਵਾਰੀ ਟਾਈਮ ਦਿੱਤਾ ਸੀ, ਤਿੰਨ ਵਾਰੀ ਹਾਜ਼ਰ ਹੋ ਗਏ, ਦੂਜੀ ਵਾਰੀ ਇੱਕ ਵਾਰ ਵੀ ਨਹੀਂ ਆਈ।
ਇਹਨਾਂ ਨੇ ਬੁਲਾਇਆ ਨਹੀਂ?
ਹੁਣ ਇਹਨਾਂ ਹੀ ਪਤਾ ਨਹੀਂ ਇਹ ਬੁਲਾਇਆ ਕਿ ਨਹੀਂ ਬੁਲਾਇਆ, ਲੇਕਿਨ ਤੇ ਕਹਿੰਦੇ ਕਿ ਬੁਲਾਇਆ, ਆ ਹੀ ਨਹੀਂ ਰਹੇ।
ਦੋਨੇ ਪਾਰਟੀਆਂ ਦੀ ਇੱਕ ਵਾਰ ਕਾਉਂਸਲਿੰਗ ਹੋ ਗਈ, ਬਾਕੀ ਟਾਈਮ ਉਹਨਾਂ ਦਾ ਕੱਲ੍ਹ ਦਾ ਟਾਈਮ ਰੱਖਿਆ ਹੈ। ਜੋ ਵੀ ਦੋਨਾਂ ਪਾਰਟੀਆਂ ਵੱਲੋਂ ਦਰਖਾਸਤਾਂ, ਜੋ ਵੀ ਬਣਦੀ ਕਾਰਵਾਈ ਆ, ਉਹ ਅਮਲ 'ਚ।
ਕੀ ਨਾਮ ਹੈ ਤੁਹਾਡਾ? ਕੀ ਗੱਲਬਾਤ ਹੋਈ ਹੈ?
ਮੇਰਾ ਜਤਿੰਦਰ ਕੁਮਾਰ ਆ। 22 ਤਰੀਕ ਨੂੰ ਸ਼ਨੀਵਾਰ ਨੂੰ ਸਵੇਰੇ 10 ਵਜੇ ਲੜਾਈ ਹੋਈ ਸੀ। ਇੱਕ ਮੁੰਡਾ ਨਾਮ ਹੈਗਾ ਆਪਣੇ ਗਿੱਲ ਕਲੋਨੀ ਸੱਪਾ ਵਾਲਾ ਮੰਦਿਰ ਲੁਹਾਰੇ 'ਚ, ਗੁਰਦੀਪ ਨਾਮ ਦਾ ਮੁੰਡਾ ਹੈਗਾ ਜੀ। ਪਹਿਲਾਂ ਉਹਨੂੰ ਮੈਂ 2 ਸਾਲ ਜਾਂ 1.5 ਸਾਲ ਪਹਿਲਾਂ ਉਹਨੂੰ ਕੰਮ ਤੇ ਲਵਾਇਆ ਸੀ ਕਚਹਿਰੀਆਂ 'ਚ। ਉੱਥੇ ਉਹ ਹਰਾਮਖੋਰੀ ਕਰਦਾ ਸੀ, ਹੇਰਾਫੇਰੀ ਕਰਦਾ ਸੀ। ਉੱਥੇ ਮਾਲਕ ਨੇ ਉਹਨੂੰ ਹਟਾਤਾ। ਉਸ ਵਿੱਚ ਖੁੰਦਕ ਚ ਉਹਨੇ ਮੈਨੂੰ ਇਕੱਲੇ ਦੇਖ ਕੇ ਲੜਾਈ ਕੀਤੀ ਮੇਰੇ ਨਾਲ, ਤੇ ਉਸ ਤੋਂ ਬਾਅਦ ਮੇਰੇ ਮਾਂ ਘਰਦਿਆਂ ਨੂੰ ਜਾਨਲੇਵਾ ਹਮਲਾ ਕੀਤਾ, ਮੇਰੇ ਤੇ ਵੀ ਹਮਲਾ ਕੀਤਾ। ਇਸ ਕੋਈ ਬਚਾ ਕਰਕੇ ਮੈਂ ਆਪਣੇ ਘਰ 'ਚ ਕਿਸੇ ਤਰ੍ਹਾਂ ਵੜ ਗਿਆ। ਮੈਂ ਤੁਹਾਨੂੰ ਉਹ ਵੀਡੀਓ ਮੈਂ ਤੁਹਾਨੂੰ ਪੇਸ਼ ਕਰਾਵਾਂਗਾ ਮੈਂ।
ਤੁਸੀਂ ਕੰਪਲੇਂਟ ਦਿੱਤੀ?
ਹਾਂ, ਕੱਲ ਮਿਲਟ ਨੂੰ ਦਿੱਤੀ। ਮੇਰੇ ਪੀਸੀਆਰ ਨੂੰ ਫੋਨ ਕੀਤਾ, ਪੀਸੀਆਰ ਆ ਗਏ ਸੀਗੇ ਮੌਕੇ ਤੇ, 15 ਮਿੰਟ ਤੋਂ ਆ ਗਏ ਸੀ। ਉਸ ਤੋਂ ਬਾਅਦ ਐਚਐਸਓ ਨੂੰ ਮੈਂ ਇੱਥੇ ਮੁੰਸ਼ੀ ਆ ਕੇ ਆਪਣੀ ਕੰਪਲੇਂਟ ਲਿਖਾਈ ਹੈ।
ਤੇ ਹੁਣ ਇਹਨਾਂ ਵੱਲੋਂ ਕੀ ਕਿਹਾ ਜਾ ਰਿਹਾ?
ਉਹਨਾਂ ਦਾ ਜੀ ਕਹਿ ਰਿਹਾ ਕਿ ਦੂਜੀ ਪਾਰਟੀ ਆ ਰਹੀ ਹੈ, ਜਦਕਿ ਸਾਨੂੰ ਅਫਸਰ ਨੇ ਸਾਨੂੰ ਤਿੰਨ ਵਾਰੀ ਟਾਈਮ ਦਿੱਤਾ ਸੀ, ਤਿੰਨ ਵਾਰੀ ਹਾਜ਼ਰ ਹੋ ਗਏ, ਦੂਜੀ ਪਾਰਟੀ ਇੱਕ ਵਾਰ ਵੀ ਨਹੀਂ ਆਈ।
ਇਹਨਾਂ ਨੇ ਬੁਲਾਇਆ ਨਹੀਂ?
ਹੁਣ ਇਹਨਾਂ ਹੀ ਪਤਾ ਨਹੀਂ ਇਹ ਬੁਲਾਇਆ ਕਿ ਨਹੀਂ ਬੁਲਾਇਆ, ਲੇਕਿਨ ਤੇ ਕਹਿੰਦੇ ਕਿ ਬੁਲਾਇਆ, ਆ ਹੀ ਨਹੀਂ ਰਹੇ।
ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਕਿ ਸਾਡੇ ਨਾਲ ਧੱਕਾ ਹੋ ਰਿਹਾ। ਇਹ ਜਦੋਂ ਵੀ ਲੜਾਈ ਹੋ ਕੋਈ ਮੁੱਦਾ ਹੋਵੇ, ਚਲੋ ਠੀਕ ਆ, ਪਰ ਇਹਨਾਂ ਨੇ ਇੱਕ ਮੁੱਦਾ ਚੱਕਿਆ ਜੀ ਪੱਗ ਦਾ, ਠੀਕ ਹੈ ਜੀ, ਜਦ ਕਿ ਉਹ ਵੀਡੀਓ 'ਚ ਕਲੀਅਰ ਹੋ ਚੁੱਕਾ ਜੀ। ਪਹਿਲਾ ਮੁੱਦਾ ਸੀ ਇਹਨੇ ਪੱਗ ਦਾ ਬਹਾਨਾ ਮਾਰਿਆ ਜੀ, तो जो वीडियो क्लियर ਹੋ ਗਿਆ ਤਾਂ ਮੁਕਰ ਗਿਆ ਕਿ ਹੁਣ ਇਹਨੇ ਬਿਆਨ ਪਾਇਆ, ਰਿਪੋਰਟ 'ਚ ਲਿਖਾਇਆ ਵਾ ਕਿ ਮੈਨੂੰ ਰਸਤੇ 'ਚ ਘੇਰ ਕੇ ਮਾਰਿਆ। ਜੇ ਰਸਤੇ ਵਿੱਚ ਜੇ ਸਵੇਰ ਦੇ ਮੈਂ ਰਾਤ ਆਪਣੇ ਘਰੇ ਆ ਤਾਂ ਤੈਨੂੰ ਕਦੋਂ ਕੁੱਟਿਆ ਰਸਤੇ 'ਚ ਮੈਂ?
ਮੇਰੇ ਘਰ ਦੇ ਮੂਹਰੇ ਕੈਮਰਾ ਲੱਗਿਆ ਹੋਇਆ ਹੈਗਾ। ਦੁੱਧ ਦਾ ਦੁੱਧ ਤੇ ਦੁੱਧ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਂਦਾ ਹੈਗਾ।
ਬਿਆਨ ਝੂਠੀ ਰਿਪੋਰਟ ਲਿਖਾਇਆ ਕਿ ਮੈਨੂੰ ਰਸਤੇ 'ਚ ਕੁੱਟਿਆ। ਜੇ ਰਸਤੇ 'ਚ ਕੁੱਟਿਆ ਤਾਂ ਆ ਕੇ ਇੰਸਪੈਕਟਰ ਕੰਪਲੀਟ ਕਰਾਉਣਾ, ਥਾਣੇ ਰਿਪੋਰਟ ਕਰਾਈ, ਉਹਨੂੰ ਪੁੱਛੋ ਕਦੋਂ ਰਿਪੋਰਟ ਜੇ ਕੁੱਟਿਆ ਰਿਪੋਰਟ ਕਰਾਈ। ਮੇਰੇ ਮੰਮੀ ਪਾਪਾ ਨੇ ਸ਼ਿਕਾਇਤ ਕੀਤੀ, ਇਹਨਾਂ ਨੇ ਆਪਣੇ ਮਾਪੀ ਪਾਪਾ ਨੂੰ ਦੱਸਿਆ ਕਿ ਹਾਂ ਵੀ ਮੈਨੂੰ ਕੁੱਟਿਆ ਜਾਂ ਜਤਿੰਦਰ ਕੁਮਾਰ ਨੇ ਕੁੱਟਿਆ ਜੀ।
ਮੰਗ ਕੀ ਕਰਦੇ?
ਮੰਗ ਇਹ ਕਰਦੇ ਉਹਨਾਂ ਤੇ ਕਾਰਵਾਈ ਹੋ ਸਖਤ ਸਖਤ।
ਕੋਈ ਸੱਟਾਂ ਸੁੱਟਾਂ ਵੀ ਲੱਗੀਆਂ?
ਸੱਟਾਂ ਤੇ ਵੀ ਬਚਾਅ ਤਾਂ ਹੋ ਗਿਆ ਬਸ ਇੱਥੇ ਨੌ ਨੱਖ ਵਾਰੀ ਜੇ ਨਾ ਵੱਜਦਾ ਤੇ ਵੀ ਜਦ ਦਰਵਾਜ਼ੇ ਤੋਂ ਮੈਂ ਆਪਣੇ ਕਰਦੇ ਮੰਮੀ ਪਾਪਾ ਮੇਰੇ ਹੈਲਪ ਨਾ ਕਰਦੇ ਤੇ ਉਹਨਾਂ ਨੇ ਮੈਨੂੰ ਮਾਰ ਦੇਣਾ ਸੀ ਜੀ।
ਇੱਟਾਂ ਮਾਰੀਆਂ ਗਈਆਂ ਤੇ ਹੋਰ ਨਾਲ ਕੀ ਮਾਰਿਆ ਤੁਹਾਨੂੰ?
ਇੱਟਾਂ, ਰਾਡ, ਦਾਤ ਜੋ ਵੀ ਇਹਨਾਂ ਦੇ ਹੱਥ 'ਚ ਸੀ ਸਭ ਮਾਰੀ ਦਿੱਤੀ। ਉਹਨਾਂ ਕੀ ਦੁਬਾਰਾ ਕਰਕੇ ਨਾਲੇ 'ਚ ਚਾਰ ਘਰ ਛੱਡ ਕੇ ਹੈਗੇ ਆ, ਦੁਬਾਰਾ ਕਰਕੇ ਲੈ ਕੇ ਪੂਰੀ ਪਲਾਨਿੰਗ ਨਾਲ ਆਏ ਆ, ਇੱਟਾਂ ਉੱਟਾਂ ਮਾਰ ਕੇ ਮੇਰੇ ਘਰ ਦਾ ਵੀ ਨੁਕਸਾਨ ਕੀਤਾ ਕਾਫੀ ਉਹਨਾਂ ਨੇ।
ਸੀਸੀਟੀਵੀ ਹੈ ਤੁਹਾਡੇ ਕੋਲ?
ਸਭ ਕੁਝ, ਸਭ ਕੁਝ ਰਿਕਾਰਡਿੰਗ, ਕੱਲੀ ਕੱਲੀ ਚੀਜ਼ ਦਿਖਾਊਗੀ।
ਠੀਕ ਹੈ
ਗਿੱਲ ਕਲੋਨੀ ਦੀ ਲੜਾਈ ਝਗੜਾ ਮਾਮਲਾ ਕੀ ਹੈ ਪੂਰਾ?
ਮਾਮਲਾ ਦੋ ਗੁਆਂਢੀ ਪਰਿਵਾਰਾਂ ਦੇ ਵਿੱਚ ਝਗੜਾ, ਆਪਸੀ ਚ ਝਗੜਾ, ਦੋਨੇ ਪਰਿਵਾਰਾਂ ਵੱਲੋਂ ਦਰਖਾਸਤਾਂ। ਇੱਕ ਪਾਰਟੀ ਸਿੱਖ ਧਰਮ ਨੂੰ ਨਾਲ ਸੰਬੰਧਿਤ ਰੱਖਦੀ ਹੈ, ਦੂਸਰੀ ਪਾਰਟੀ ਹਿੰਦੂ ਧਰਮ ਨਾਲ ਸੰਬੰਧਿਤ ਰੱਖਦੀ ਹੈ। ਉਹ ਦੋਨੇ ਪਾਰਟੀਆਂ ਦੀ ਇੱਕ ਵਾਰ ਕਾਉਂਸਲਿੰਗ ਹੋ ਗਈ, ਬਾਕੀ ਟਾਈਮ ਉਹਨਾਂ ਦਾ ਕੱਲ੍ਹ ਦਾ ਟਾਈਮ ਰੱਖਿਆ ਹੈ। ਜੋ ਵੀ ਦੋਨਾਂ ਪਾਰਟੀਆਂ ਵੱਲੋਂ ਦਰਖਾਸਤਾਂ, ਜੋ ਵੀ ਬਣਦੀ ਕਾਰਵਾਈ ਆ, ਉਹ ਅਮਲ ਚ ਲਿਆਂਦੀ ਜਾਊਗੀ।
ਸਰ, ਇੱਕ ਫੇਸਬੁੱਕ ਤੇ ਸਕਰੀਨਸ਼ਾਟ ਵੀ ਆਏ ਨੇ, ਫੇਸਬੁੱਕ ਤੇ ਸ਼ਰੇਆਮ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ।
ਉਹ ਦੋਏ ਤਰ੍ਹਾਂ ਦਿਖਾਉਣੀਆਂ ਮੂਵੀ ਉਹਨਾਂ ਨੂੰ, ਇਹਨਾਂ ਨੂੰ ਵੀ ਕਿਹਾ ਵੀ ਪਾ ਕੇ ਦਿਓ ਉਹਦੇ 'ਚ। ਦੋਏ ਤਰ੍ਹਾਂ ਵੱਲੋਂ ਮੂਵੀ ਦਿਖਾ ਰਹੀਆਂ ਜੋ ਮੌਕੇ ਤੇ ਕਿਸੇ ਨੇ ਬਣਾਈ ਹੈ। ਬਾਕੀ ਉਹਨਾਂ ਨੂੰ ਵੀ ਅਸੀਂ ਸ਼ਾਂਤ ਕਰਿਆ, ਇਹਨਾਂ ਨੂੰ ਵੀ ਕਿਹਾ ਵੀ ਆਪਣਾ ਸਹੀ ਤਰੀਕੇ ਨਾਲ ਆਪਣਾ ਰਹੋ। ਦੋਨੇ ਪਾਰਟੀਆਂ ਨੂੰ ਬਾਉਂਡ ਵੀ ਕਰਿਆ।
ਸਰ, ਇਹਨਾਂ ਵੱਲੋਂ ਕਿਹਾ ਜਾ ਰਿਹਾ ਵਾ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਸਾਨੂੰ ਲਾਰੇ ਤੇ ਲਾਰਾ ਲਗਾਇਆ ਜਾ ਰਿਹਾ ਵਾ।
ਨਹੀਂ ਸਰ, ਨਹੀਂ, ਸੁਣਵਾਈ ਹੋ ਰਹੀ ਆ। ਮੌਕੇ ਤੇ ਮੈਂ ਮੌਕੇ ਤੇ ਗਿਆ, ਟੱਚ 'ਚ ਆ, ਇਹ ਵੀ ਟੱਚ 'ਚ ਆ, ਉਹ ਵੀ ਦੋਵੇਂ ਪਾਰਟੀਆਂ, ਉਹ ਵੀ ਹੋ ਕੇ ਗਏ ਆ, ਇਹ ਵੀ ਹੁਣ ਆਏ ਆ, ਕੋਈ ਐਡੀ ਉਹ ਨਹੀਂ।
ਕੀ ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਉਹ ਕਹਿੰਦੇ ਆ ਵੀ ਅਸੀਂ ਸਾਡੀ ਇਹਨਾਂ ਨੇ ਸਿੱਖ ਧਰਮ ਦੀ ਸਾਡੀ ਉਹ ਕਰੀ ਆ, ਪੱਗ ਉਤਾਰੀ ਆ, ਇਹ ਕਹਿੰਦੇ ਸਾਡੇ ਮਾਰੀਆਂ। ਬਾਕੀ ਹੁਣ ਦੋਹਾਂ ਦੀਆਂ ਵੀਡੀਓ ਦੇਖ ਕੇ ਜੋ ਵੀ ਕਾਰਵਾਈ ਹੋਊਗੀ ਉਹ ਅਮਲ ਚ ਲਿਆਂਦੀ ਜਾਊਗੀ।